ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਨੇ ਕੀਤੀ ਆਪਣੇ ਅਸਤੀਫੇ ਦੀ ਪੇਸ਼ਕਸ਼। ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਉਸ ਦੀ ਦੁਖਦੀ ਰਗ ਉੱਤੇ ਹੱਥ ਰੱਖ ਦਿੱਤਾ ਗਿਆ ਹੈ? ਕਿਉਂਕਿ 2 ਦਿਨ ਪਹਿਲਾਂ ਉਸ ਦੀਆਂ ਤਸਵੀਰਾਂ ਵਾਇਰਲ ਹੋਈਆਂ ਸੀ ਗੈਂਗਸਟਰਾਂ ਦੇ ਨਾਲ। ਗੈਂਗਸਟਰਾਂ ਦੇ ਨਾਲ ਤਸਵੀਰਾਂ ਵਾਇਰਲ ਹੋਣ ਤੋਂ ਬਾਅਦ ਵਿਰੋਧੀ ਪਾਰਟੀਆਂ ਵੱਲੋਂ ਨਿਸ਼ਾਨੇ ਸਿੱਧੇ ਗਏ, ਕਟਾਸ਼ ਵਾਰ ਕੀਤੇ ਗਏ, ਸ਼ਬਦੀ ਹਮਲਿਆਂ ਦੇ ਵਿੱਚ ਲਪੇਟਿਆ ਗਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ। ਭਾਈ, ਤੁਸੀਂ ਤਾਂ ਕਹਿੰਦੇ ਹੋ ਕਿ ਅਸੀਂ ਗੈਂਗਸਟਰਾਂ ਦਾ ਖਾਤਮਾ ਕਰਨਾ ਹੈ, ਤੁਸੀਂ ਤਾਂ ਕਹਿੰਦੇ ਹੋ ਕਿ ਗੈਂਗਸਟਰ ਜੇਲ੍ਹ ਦੀਆਂ ਸਲਾਖਾਂ ਦੇ ਵਿੱਚ ਬੰਦ ਹੋਣਗੇ, ਲੇਕਿਨ ਤੁਹਾਡੇ ਖੁਦ ਦੇ ਵਿਧਾਇਕ ਗੈਂਗਸਟਰਾਂ ਨਾਲ ਉੱਠਦੇ ਬੈਠਦੇ ਨੇ, ਖਾਂਦੇ ਪੀਂਦੇ ਨੇ, ਉਹਨਾਂ ਦੀਆਂ ਫੋਟੋਆਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਕਿਉਂਕਿ ਕਤਲ ਹੋਇਆ ਸੀ ਅੱਜ ਤੋਂ 15 ਦਿਨ ਪਹਿਲਾਂ ਅਬੋਹਰ ਦੇ ਇੱਕ ਵੱਡੇ ਕੱਪੜੇ ਦੇ ਕਾਰੋਬਾਰੀ ਸੰਜੇ ਵਰਮਾ ਦਾ। ਦਿਨ ਦਿਹਾੜੇ ਗੈਂਗਸਟਰਾਂ ਵੱਲੋਂ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਬਾਅਦ ਵਿੱਚ ਇੰਨਾ ਕੁ ਬਵਾਲ ਮਚਿਆ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਦੋਸ਼ ਲੱਗੇ ਕਿ ਲਾਅ ਐਂਡ ਆਰਡਰ ਠੀਕ ਨਹੀਂ ਪੰਜਾਬ ਦਾ, ਪੰਜਾਬ ਦੇ ਕਾਨੂੰਨ ਦੀ ਸਥਿਤੀ ਡਾਵਾਂਡੋਲ ਹੈ। ਲੇਕਿਨ ਆਹ 2 ਦਿਨ ਪਹਿਲਾਂ ਹਲਕਾ ਬੱਲੂਆਣੇ ਦੇ ਮੌਜੂਦਾ ਵਿਧਾਇਕ ਅਮਨਦੀਪ ਸਿੰਘ ਗੋਲਡੀ, ਜਿਹੜੇ ਮੁਸਾਫਰ ਦੇ ਨਾਮ ਨਾਲ ਜਾਣੇ ਜਾਂਦੇ ਨੇ, ਉਹਨਾਂ ਦੀਆਂ ਤਸਵੀਰਾਂ ਉਹਨਾਂ ਗੈਂਗਸਟਰਾਂ ਦੇ ਨਾਲ ਵਾਇਰਲ ਹੋਈਆਂ, ਜਿਨ੍ਹਾਂ ਵੱਲੋਂ ਸੰਜੇ ਵਰਮਾ ਦੇ ਕਤਲ ਦੀ ਜ਼ਿੰਮੇਵਾਰੀ ਲਈ ਗਈ ਸੀ। ਉਸ ਤੋਂ ਬਾਅਦ ਇੰਨਾ ਕੁ ਬਵਾਲ ਮਚਿਆ ਕਿ ਤੁਸੀਂ ਤਾਂ ਕਹਿੰਦੇ ਹੋ ਕਿ ਗੈਂਗਸਟਰਾਂ ਨੂੰ ਖਤਮ ਕਰ ਦਿਆਂਗੇ, ਤੇ ਗੈਂਗਸਟਰ ਤਾਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਵੱਲੋਂ ਪਾਲੇ ਜਾ ਰਹੇ ਨੇ, ਉਹਨਾਂ ਦੀ ਸ਼ਹਿ ਉੱਤੇ ਕੰਮ ਕਰਦੇ ਨੇ। ਅਮਨਦੀਪ ਸਿੰਘ ਗੋਲਡੀ ਮੁਸਾਫਰ ਸੰਜੇ ਵਰਮਾ ਦੇ ਕਤਲ ਦਾ ਜ਼ਿੰਮੇਵਾਰ ਹੈ। ਇਸ ਨੂੰ ਲੈ ਕੇ ਹੁਣ ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਅਮਨਦੀਪ ਗੋਲਡੀ ਮੁਸਾਫਰ ਨੂੰ ਕਿ ਤੁਸੀਂ ਆਪਣੇ ਅਹੁਦੇ ਦੀ ਜਿਹੜੀ ਪੇਸ਼ਕਸ਼ ਕਰੋ? ਕੀ ਇਹ ਅਸਤੀਫਾ ਕੁਲਤਾਰ ਸਿੰਘ ਸੰਧਵਾਂ ਜਾਂ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੂੰ ਦਿੱਤਾ ਜਾਵੇਗਾ? ਇਸ ਉੱਤੇ ਹੁਣ ਸਿਆਸਤ ਹੋਵੇਗੀ, ਕਿਉਂਕਿ ਅੱਜ ਆਪਣੇ ਹਜ਼ਾਰਾਂ ਸਮਰਥਕਾਂ ਦੇ ਨਾਲ ਪੁੱਜੇ ਅਮਨਦੀਪ ਗੋਲਡੀ ਮੁਸਾਫਰ ਹਲਕਾ ਅਬੋਹਰ ਦੇ ਵਿੱਚ ਉਹਨਾਂ ਵੱਲੋਂ ਕਾਨਫਰੰਸ ਕੀਤੀ ਗਈ, ਨਾਲ ਉਹਨਾਂ ਦੇ ਅਸਤੀਫਾ ਸੀ, ਕਿਉਂਕਿ ਸੁਨੀਲ ਕੁਮਾਰ ਜਾਖੜ ਅਤੇ ਕਾਂਗਰਸ ਪਾਰਟੀ ਦੇ ਕੁਝ ਵੱਡੇ ਆਗੂਆਂ ਨੇ ਇਲਜ਼ਾਮ ਲਗਾਏ ਸੀ ਕਿ ਸੰਜੇ ਵਰਮਾ ਦੇ ਕਤਲ ਦੇ ਵਿੱਚ ਗੋਲਡੀ ਮੁਸਾਫਰ ਦੀ ਮਿਲੀ ਭੁਗਤ ਹੈ, ਜੋ ਹਲਕਾ ਬੱਲੂਆਣੇ ਤੋਂ ਮੌਜੂਦਾ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ।
ਇੱਧਰ ਅਮਨਦੀਪ ਗੋਲਡੀ ਸਮਰਥਕ ਆਪਣੇ ਹਜ਼ਾਰਾਂ ਸਮਰਥਕਾਂ ਦੇ ਨਾਲ ਅਬੋਹਰ ਦੇ ਵਿੱਚ ਆਏ, ਕਾਨਫਰੰਸ ਕੀਤੀ ਗਈ। ਉਹਨਾਂ ਨੇ ਕਿਹਾ ਕਿ ਜੇਕਰ ਸੁਨੀਲ ਕੁਮਾਰ ਜਾਖੜ ਨੇ ਜਿਹੜੇ ਮੇਰੇ ਉੱਤੇ ਇਲਜ਼ਾਮ ਲਗਾਏ ਨੇ, ਦੋਸ਼ ਲਗਾਏ ਨੇ ਕਿ ਮੈਂ ਅਬੋਹਰ ਦੇ ਕੱਪੜੇ ਦੇ ਕਾਰੋਬਾਰੀ ਵੀਰਵੈਲ, ਜਿਸ ਦਾ ਨਾਮ ਸੰਜੇ ਵਰਮਾ ਹੈ, ਉਹਨਾਂ ਦਾ ਕਤਲ ਕਰਵਾਇਆ ਹੈ, ਜੇਕਰ ਮੈਂ ਇਸ ਕੇਸ ਦੇ ਵਿੱਚ ਦੋਸ਼ੀ ਜਾਂ ਮੇਰੀ ਮਿਲੀ ਭੁਗਤ ਹੋਵੇ ਤਾਂ ਮੈਂ ਆਪਣਾ ਅਸਤੀਫਾ ਪੰਜਾਬ ਦੇ ਮੁੱਖ ਮੰਤਰੀ, ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਅਤੇ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੂੰ ਸੌਂਪ ਦੇਵਾਂਗਾ। ਇਹ ਦੋਸ਼ ਮੇਰੇ ਉੱਤੇ ਐਡ ਕੀਤੇ ਜਾਵਣ, ਸਬੂਤ ਪੇਸ਼ ਕੀਤੇ ਜਾਣ ਮੇਰੇ ਖਿਲਾਫ ਕਿ ਮੇਰਾ ਉਹ ਗੈਂਗਸਟਰਾਂ ਦੇ ਨਾਲ ਕੋਈ ਲੈਣ ਦੇਣ ਹੈ ਜਾਂ ਕੋਈ ਮੇਰੀ ਮਿਲੀ ਭੁਗਤ ਹੈ ਜਾਂ ਮੇਰੀ ਕਿਸੇ ਵੀ ਤਰ੍ਹਾਂ ਦੀ ਦੁਸ਼ਮਣੀ ਬਾਜ਼ੀ ਹੈ ਸੰਜੇ ਵਰਮਾ ਦੇ ਨਾਲ, ਸੌਰੀ ਸੀ। ਜੇਕਰ ਕਿਤੇ ਸਾਰੀ ਉਮਰ ਮੇਰੇ ਉੱਤੇ ਇਹ ਦੋਸ਼ ਐਦ ਹੋ ਜਾਂਦੇ ਨੇ ਤਾਂ ਮੈਨੂੰ ਜਨਤਾ ਦੇ ਕਟਹਿਰੇ ਵਿੱਚ ਖੜ੍ਹਾ ਕੀਤਾ ਜਾਵੇ। ਜੇਕਰ ਅਜਿਹਾ ਨਹੀਂ ਤਾਂ ਸੁਨੀਲ ਕੁਮਾਰ ਜਾਖੜ ਨੂੰ ਜਿਹੜੇ ਉਹਨਾਂ ਨੇ ਸ਼ਬਦ ਮੇਰੇ ਵਿਰੁੱਧ ਬੋਲੇ ਨੇ, ਉਹਨਾਂ ਨੂੰ ਹਫ਼ਤੇ ਦੇ ਵਿੱਚ ਮਾਫੀ ਮੰਗਣੀ ਪਵੇਗੀ। ਉਹਨਾਂ ਕਿਹਾ ਜਿਹੜੀ ਸਰਕਾਰ ਦੇ ਕੋਲੋਂ, ਚਾਹੇ ਉਹ ਸੀਬੀਆਈ ਹੈ, ਚਾਹੇ ਉਹ ਵਿਜੀਲੈਂਸ ਹੈ, ਕਿਸੇ ਦੇ ਕੋਲੋਂ ਵੀ ਜਾਂਚ ਕਰਾਉਣਾ ਚਾਹੁੰਦੇ ਨੇ ਕਿ ਮੇਰੀ ਮਿਲੀ ਭੁਗਤ ਦੇ ਨਾਲ ਸੰਜੇ ਵਰਮਾ ਦਾ ਕਤਲ ਹੋਇਆ ਹੈ, ਜਿਹੜੇ ਅਬੋਹਰ ਦੇ ਮਸ਼ਹੂਰ ਵੀਰਵੈਲ ਦੇ ਨਾਮ ਨਾਲ ਜਾਂਦੇ ਕੱਪੜੇ ਦੇ ਕਾਰੋਬਾਰੀ ਸੀ, ਤਾਂ ਉਹਨਾਂ ਕਿਹਾ ਕਿ ਮੈਂ ਅਸਤੀਫਾ ਆਪਣਾ ਨਾਲ ਲੈ ਕੇ ਆਇਆ ਹਾਂ, ਮੈਂ ਅਸਤੀਫਾ ਜਿਹੜਾ ਹੈ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੂੰ ਭੇਜ ਦਿਆਂਗਾ, ਲੇਕਿਨ ਦੋਸ਼ ਆਇਦ ਕੀਤੇ ਜਾਣੇ ਜ਼ਰੂਰੀ ਨੇ। ਮੈਨੂੰ ਦੋਸ਼ੀ ਸਾਬਤ ਕਰਨ ਲਈ ਪੂਰਾ ਤਾਮ ਝਾਮ ਲਾ ਲਓ। ਜੇਕਰ ਤੁਹਾਡੇ ਕੋਲ ਲੱਗਦਾ ਹੈ, ਜੇਕਰ ਮੈਂ ਦੋਸ਼ੀ ਹੋਇਆ ਤੇ ਮੈਨੂੰ ਕਾਨੂੰਨੀ ਸਜ਼ਾ ਵੀ ਮਿਲਣੀ ਚਾਹੀਦੀ ਹੈ। ਅਮਨਦੀਪ ਗੋਲਡੀ ਮੁਸਾਫਰ ਨੇ ਸਿੱਧਾ ਚੈਲੰਜ ਕਰ ਦਿੱਤਾ ਹੈ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸੁਨੀਲ ਕੁਮਾਰ ਜਾਖੜ ਨੂੰ। ਅੱਜ ਉਹ ਆਪਣਾ ਅਸਤੀਫਾ ਨਾਲ ਲੈ ਕੇ ਆਏ। ਸ਼ਹਿਰ ਅਬੋਹਰ ਦੇ ਵਿੱਚ ਹਜ਼ਾਰਾਂ ਲੋਕਾਂ ਦੇ ਸਾਹਮਣੇ ਉਹਨਾਂ ਨੇ ਕਿਹਾ ਕਿ ਜੇਕਰ ਮੇਰੀ 1% ਵੀ ਇਨਵੋਲਵਮੈਂਟ ਹੋਵੇ ਸੰਜੇ ਵਰਮਾ ਦੇ ਕਤਲ ਕਾਂਡ ਦੇ ਵਿੱਚ, ਮੈਂ ਉਸ ਦਾ ਦੇਣੇਦਾਰ ਹੋਵਾਂਗਾ, ਮੈਂ ਕਾਨੂੰਨ ਦੀ ਸਜ਼ਾ ਦਾ ਹੱਕਦਾਰ ਹੋਵਾਂਗਾ। ਧੰਨਵਾਦ।